ਕਿਸੇ ਵਕਤ ਪਿੰਡਾਂ ਦੇ ਮੇਲਿਆਂ ਦੀ ਜਿਹੜਾ ਉਹ ਸ਼ਾਨ ਬਣੀ ਸੀ ਸੁੱਖ ਜਿਹੜਾ ਖਾਨਕੋਟੀਆ। ਵੱਡੇ ਵੱਡੇ ਪਰਦਿਆਂ ਤੇ, ਵੱਡੇ ਵੱਡੇ ਚੈਨਲਾਂ ਉੱਤੇ ਤੇ ਖਾਸ ਕਰਕੇ ਜਲੰਧਰ ਦੂਰਦਰਸ਼ਨ ਤੇ ਤੁਸੀਂ ਦੇਖਿਆ ਹੋਊਗਾ, ਸੁੱਖ ਖਾਨਕੋਟੀਆ ਹਮੇਸ਼ਾ ਆਪਣੇ ਡਿਊਟ ਗਾਇਕ, ਡਿਊਟ ਜੋੜੀ ਕਰਕੇ ਜਿਹੜਾ ਜਾਣਿਆ ਜਾਂਦਾ ਸੀ।
ਮੈਨੂੰ ਪਤਾ ਵਾ, ਮੇਰੇ ਪਰਿਵਾਰ ਨੂੰ ਪਤਾ ਵਾ ਕਿ ਇਸ ਟਾਈਮ ਮੈਂ ਮੁਹਤਾਜ ਹੋ ਗਿਆ ਵਾਂ ਦਾਣੇ ਦਾਣੇ ਤੋਂ ਵੀ, ਕਿਉਂਕਿ ਹਫਤੇ ਦੇ ਵਿੱਚ ਦੋ ਵਾਰੀ ਮੇਰੀ ਡਾਇਲਸਿਸ ਹੁੰਦੀ ਆ ਔਰ ਕਿਡਨੀਆਂ ਮੇਰੀਆਂ ਦੋਨੇ ਜਿਹੜੀਆਂ ਵਾ ਉਹ ਖਰਾਬ ਹੋ ਚੁੱਕੀਆਂ ਵਾ। ਲੱਤ ਜਿਹੜੀ ਆ ਮੇਰੀ ਉਹ ਗਲ ਚੁੱਕੀ ਆ। ਡਾਕਟਰਾਂ ਨੇ ਲੱਤ ਕੱਟਣ ਦਾ ਮਤਲਬ ਜਿਹੜਾ ਮੈਸੇਜ ਸਾਨੂੰ ਦੇ ਚੁੱਕੇ ਆ, ਅਲਰਟ ਕਰ ਚੁੱਕੇ ਆ, ਲੇਕਿਨ ਅਗਾੜੀ ਤਾਂ ਰੱਬ ਨੂੰ ਪਤਾ ਵਾ ਕਿ ਇਹ ਕੱਟਣੀ ਪਊਗੀ ਚਾਹੇ ਨਹੀਂ ਕੱਟਣੀ ਪੈਂਦੀ। ਮੇਰਾ ਇੱਕ ਚੰਗਾ ਨਾਂ ਹੋਣ ਦੇ ਬਾਵਜੂਦ ਵੀ ਮੈਂ ਆਪਣੇ ਕਲਾਕਾਰ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਇਸ ਤਰ੍ਹਾਂ ਨਾ ਛੱਡ ਦਿਆ ਕਰੋ ਜਿਵੇਂ ਵਾੜੇ ਵਿੱਚ ਆਪਾਂ ਮਤਲਬ ਭੇਡਾਂ ਛੱਡ ਦਈਦੀਆਂ ਵਾ। ਕੋਈ ਸਾਰ ਲੈ ਲਿਆ ਕਰੋ ਕੋਈ ਭੈਣ ਭਰਾ ਦੀ ਕਿ ਸਾਡੇ ਨਾਲ ਕੋਈ ਕਿਸੇ ਟਾਈਮ ਦੇ ਉੱਤੇ ਕਿਸੇ ਦੀ ਬੁਰਕੀ ਸਾਂਝੀ ਸੀ।
ਇਲਾਜ ਵਾਸਤੇ ਅ, ਕਿੰਨਾ ਕੁ ਪੈਸਾ ਲੱਗ ਗਿਆ ਹੁਣ ਤੱਕ, ਤੇ ਜੇ ਗੱਲ ਕਰੀਏ ਕਰਜ਼ਾ ਕਿੰਨਾ ਕੁ ਚੜ੍ਹ ਗਿਆ ਤੁਹਾਡੇ ਸਿਰ ਦੇ ਉੱਤੇ?
ਇਸ ਟਾਈਮ ਤੇ ਭਾਜੀ ਪੰਜ ਛੇ ਲੱਖ ਰੁਪਇਆ ਕਰਜ਼ਾ ਮੇਰੇ ਸਿਰ ਦੇ ਉੱਤੇ ਹੈ, ਜਿਹੜਾ ਮੈਂ ਚੁੱਕ ਕੇ ਮਤਲਬ ਜਿਹੜੀ ਮੇਰੀ ਪੂੰਜੀ ਸੀ, ਘਰ ਦੀ ਮੇਰੀ ਪੂੰਜੀ ਸੀ, ਉਹ ਵੀ ਮੈਂ ਲਾ ਚੁੱਕਾ ਵਾਂ ਔਰ ਕਰਜ਼ਾ ਵੀ ਜਿਹੜਾ ਮੇਰੇ ਸਿਰ ਦੇ ਉੱਤੇ ਸ- ਕੂਕ ਰਿਹਾ ਵਾ। ਮੈਂ ਮਤਲਬ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੈਂ ਹੁਣ ਕੁਝ ਖਾ ਲਵਾਂ ਕਿ ਆਤਮ ਹੱਤਿਆ ਕਰ ਲਵਾਂ, ਕੀ ਕਰਾਂ ਵੀ ਮੇਰਾ ਪਰਿਵਾਰ ਜਿਹੜਾ ਵਾ ਮੇਰੇ ਮੇਰੇ ਤੇ ਨਿਰਭਰ ਹੈ।
ਸਮਾਂ ਜਿਹੜਾ ਦੱਸ ਕੇ ਨਹੀਂ ਆਉਂਦਾ। ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ, ਖਾਸ ਕਰਕੇ ਕਲਾਕਾਰਾਂ ਨੂੰ, ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਜਿਹੜਾ ਪਿਆਰ ਕਰਦੇ ਨੇ, ਭਾਈ ਆਪਣੇ ਗਾਇਕਾਂ ਦਾ, ਆਪਣੇ ਕਲਾਕਾਰਾਂ ਦਾ ਯਾਰ ਸਾਥ ਦਿਆ ਕਰੋ, ਮਾੜੇ ਸਮੇਂ 'ਚ ਖੜਿਆ ਕਰੋ ਨਾਲ। ਠੀਕ ਆ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਪਿੰਡ ਖਾਨਕੋਟ ਦੀਆਂ ਅਤੇ ਉਸ ਵੱਡੇ ਕਲਾਕਾਰ ਦੀਆਂ, ਸੁੱਖ ਖਾਨਕੋਟੀਆ, ਜਿਹੜੀ ਕਿ ਇੱਕ ਵੱਡਾ ਪਹਿਚਾਣ ਸੀ, ਵੱਡਾ ਚਿਹਰਾ ਸੀ, ਪਰ ਅੱਜ ਸਮਾਂ ਇਸਦਾ ਮਾੜਾ ਪਰਿਵਾਰ ਤੇ ਆ ਗਿਆ। ਘਰ ਦੇ ਹਾਲਾਤ ਵੇਖ ਲਓ ਕੀ ਨੇ। ਸਭ ਤੋਂ ਪਹਿਲਾਂ ਤੁਹਾਨੂੰ ਜਿਹੜੀ ਆ ਵਾ ਉਸ ਕਲਾਕਾਰ ਦੀਆਂ ਤਸਵੀਰਾਂ ਸਾਂਝੀ ਕਰਾਂਗੇ, ਜਿਹੜਾ ਕਿ ਵੱਡਾ ਪਹਿਚਾਣ ਸੀ ਕਿਸੇ ਵਕਤ ਪਿੰਡਾਂ ਦੇ ਮੇਲਿਆਂ ਦੀ, ਜਿਹੜਾ ਉਹ ਸ਼ਾਨ ਬਣੀ ਸੀ ਸੁੱਖ ਜਿਹੜਾ ਖਾਨਕੋਟੀਆ, ਪਰ ਅੱਜ ਅਜਿਹੇ ਹਾਲਾਤ ਆ ਗਏ ਨੇ, ਉਹਨਾਂ ਨੂੰ ਭਿਆਨਕ ਬਿਮਾਰੀ ਲੱਗ ਗਈ, ਜਿਹਦੇ ਕਾਰਨ ਉਹਨਾਂ ਦੀ ਦੋਵੇਂ ਕਿਡਨੀਆਂ ਅਤੇ ਲੱਤ ਜਿਹੜੀ ਆ ਉਹ ਬਿਲਕੁਲ ਗਲ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਚਿਹਰਾ ਕਿਸੇ ਵਕਤ ਤੁਸੀਂ ਵੱਡੇ ਵੱਡੇ ਪਰਦਿਆਂ ਤੇ, ਵੱਡੇ ਵੱਡੇ ਚੈਨਲਾਂ ਉੱਤੇ ਤੇ ਖਾਸ ਕਰਕੇ ਜਲੰਧਰ ਦੂਰਦਰਸ਼ਨ ਤੇ ਤੁਸੀਂ ਦੇਖਿਆ ਹੋਊਗਾ, ਸੁੱਖ ਖਾਨਕੋਟੀਆ ਹਮੇਸ਼ਾ ਆਪਣੇ ਡਿਊਟ ਗਾਇਕ, ਡਿਊਟ ਜੋੜੀ ਕਰਕੇ ਜਿਹੜਾ ਜਾਣਿਆ ਜਾਂਦਾ ਸੀ।
ਪਿੰਡਾਂ ਤੇ ਮੇਲਿਆਂ ਦੀ ਸ਼ਿੰਗਾਰ ਹੁੰਦਾ ਸੀ। ਅੱਜ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ ਇਹਨਾਂ ਨੇ ਆਪਣੇ ਸਮੇਂ ਵਿੱਚ, ਬੜਾ ਲੰਬਾ ਸਮਾਂ ਜਿਹੜਾ ਗਾਇਕੀ ਵੀ ਦਿੱਤਾ ਵਾ, ਪਰ ਅੱਜ ਹਾਲਾਤ ਇਸ ਤਰ੍ਹਾਂ ਦੇ ਮਾੜੇ ਆ ਗਏ ਨੇ, ਮਾੜੇ ਸਮੇਂ 'ਚੋਂ ਦੌਰ 'ਚੋਂ ਪਰਿਵਾਰ ਲੰਘਣਾ ਪੈਣ ਡਿਆ। ਤੇ ਤਸਵੀਰਾਂ ਤੁਹਾਨੂੰ ਅੰਦਰ ਦੀਆਂ ਘਰ ਦੀਆਂ ਦਿਖਾਵਾਂਗੇ। ਇਹ ਤੁਸੀਂ ਦੇਖ ਸਕਦੇ ਹੋ ਵੀ ਮੇਰੇ ਪਿੱਛੇ ਇਹ ਜਿਹੜੀ ਇੱਕ ਟੀਨਾਂ ਦੀ ਜਿਹੜੀ ਆ ਤਰਪਾਲ ਪਾ ਕੇ ਜਿਹੜੀ ਇੱਕ ਰਸੋਈ ਤਿਆਰ ਕੀਤੀ ਗਈ ਆ। ਇੱਥੇ ਜਿਹੜਾ ਇਹ ਪਰਿਵਾਰਕ ਮੈਂਬਰ ਜਿਹੜਾ ਉਹਦੀ ਧਰਮ ਪਤਨੀ ਆ, ਇੱਥੇ ਜਿਹੜਾ ਟੀਨਾਂ ਥੱਲੇ ਰੋਟੀ ਪ੍ਰਸ਼ਾਦਾ ਜਿਹੜਾ ਤਿਆਰ ਕਰਦੀ ਆ। ਅਤੇ ਤੁਸੀਂ ਦੇਖ ਸਕਦੇ ਹੋ ਇੰਨੇ ਕੁ ਮਾੜੇ ਸਮੇਂ 'ਚੋਂ, ਮਾੜੇ ਦੌਰ 'ਚੋਂ ਇਹ ਪਰਿਵਾਰ ਲੰਘ ਰਿਹਾ ਵੀ ਤੁਹਾਡੇ ਸਾਥ ਤੋਂ ਬਿਨਾਂ ਇਹਨਾਂ ਦੇ ਜਿਹੜੇ ਹਾਲਾਤ ਜਿਹੜੇ ਨੇ ਨਹੀਂ ਸੁਧਰ ਸਕਦੇ। ਇਸ ਕਰਕੇ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਕਿ ਪੰਜਾਬੀ ਗਾਇਕੀ ਨੂੰ, ਪੰਜਾਬੀ ਕਲਾਕਾਰ ਨੂੰ ਪਿਆਰ ਕਰਦੇ ਨੇ, ਪੰਜਾਬੀ ਮਾਂ ਬੋਲੀ ਨੂੰ। ਇੱਕ ਦੀਆਂ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਸਾਂਝੀ ਕਰਾਂਗੇ ਇਸ ਕਮਰੇ ਦੀਆਂ, ਜਿੱਥੇ ਜਿਹੜੇ ਪਰਿਵਾਰ ਰਹਿ ਰਿਹਾ ਵਾ ਅਤੇ ਕਾਫੀ ਲੰਮੇ ਸਮੇਂ ਤੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ ਇਹਨਾਂ ਨੇ ਵੱਡੇ ਵੱਡੇ ਕਲਾਕਾਰਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਸੁੱਖ ਖਾਨਕੋਟੀ ਦੀਆਂ ਫੋਟੋਆਂ ਵੀ ਤੁਹਾਨੂੰ ਸਾਂਝੀ ਕਰਾਂਗੇ। ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਆ, ਵੱਡੇ ਪਰਦੇ 'ਤੇ ਵੱਡੀ ਪਹਿਚਾਣ ਸੀ, ਵੱਡਾ ਚਿਹਰਾ ਸੀ, ਪਰ ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ। ਜਦੋਂ ਦੇ ਮਾੜੇ ਹਾਲਾਤ, ਮਾੜਾ ਸਮਾਂ, ਮਾੜਾ ਦੌਰ ਇਹਨਾਂ 'ਤੇ ਆਇਆ ਤੇ ਅੱਜ ਵਿਚਾਰਾ ਪਰਿਵਾਰ ਰੋਟੀ ਤੋਂ ਵੀ ਆਤਰ ਜਿਹੜਾ ਪਰਿਵਾਰ ਹੋ ਚੁੱਕਿਆ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਜਿਹੜਾ ਪੰਜਾਬੀ ਗਾਇਕੀ ਨੂੰ, ਪੰਜਾਬੀ ਸਿਨੇਮੇ ਨੂੰ ਅਤੇ ਪੰਜਾਬੀ ਕਲਾਕਾਰਾਂ ਨੂੰ ਪਿਆਰ ਕਰਦਾ। ਬਾਕੀ ਸੁੱਖ ਖਾਨ ਕੋਟੀਆ ਦੇ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਇੰਨੇ ਮਾੜੇ ਸਮੇਂ 'ਚੋਂ, ਇੰਨੇ ਮਾੜੇ ਦੌਰ 'ਚੋਂ ਕਿਸ ਤਰ੍ਹਾਂ ਲੰਘ ਰਹੇ ਨੇ। ਘਰ ਦੇ ਹਾਲਾਤ ਵੇਖ ਕੇ ਸਾਨੂੰ ਵੀ ਜਿਹੜਾ ਮਨ ਬਹੁਤ ਦੁਖੀ ਹੋਇਆ ਕਿ ਕਿਸੇ ਵਕਤ ਵੱਡੀ ਪਹਿਚਾਣ ਸੀ, ਵੱਡਾ ਚਿਹਰਾ ਸੀ, ਪਰ ਅੱਜ ਇੱਕ ਭਿਆਨਕ ਬਿਮਾਰੀ ਕਰਕੇ, ਭਿਆਨਕ ਰੋਗ ਕਰਕੇ ਜਿਹੜਾ ਘਰ ਦੇ ਹਾਲਾਤ ਇਸ ਤਰ੍ਹਾਂ ਹੋ ਗਏ ਨੇ ਅਤੇ ਛੇ ਤੋਂ ਸੱਤ ਲੱਖ ਜਿਹੜਾ ਪਰਿਵਾਰ ਦੇ ਉੱਤੇ ਕਰਜ਼ਾ ਜਿਹੜਾ ਚੜ੍ਹ ਗਿਆ। ਸੁੱਖ ਜਿਹੜਾ ਖਾਨਕੋਟੀ ਸਾਡੇ ਨਾਲ ਗੱਲਬਾਤ ਕਰਾਂਗੇ। ਸੁੱਖ ਜੀ, ਇੰਨੇ ਮਾੜਾ ਇੰਨਾ ਸਮਾਂ ਦੌਰ ਕਿਸ ਤਰ੍ਹਾਂ ਤੁਹਾਡੇ 'ਤੇ ਆ ਗਿਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਜਿਹੜੀ ਇਹ ਭਿਆਨਕ ਬਿਮਾਰੀ, ਜਿਵੇਂ ਤੁਸੀਂ ਗੱਲ ਕੀਤੀ ਤੁਹਾਡੇ ਨਾਲ, ਤੁਹਾਡੀਆਂ ਕਿਡਨੀਆਂ ਜਿਹੜੀਆਂ ਫੇਲ ਹੋ ਗਈਆਂ, ਇਹ ਕਦੋਂ ਦੀਆਂ ਹੋਈਆਂ ਤੇ ਕਦੋਂ ਤੁਸੀਂ ਮੰਜੇ 'ਤੇ ਪਏ ਹੋ?
ਇਸ ਟਾਈਮ ਮੈਂ ਦਰਸ਼ਕਾਂ ਦਾ ਬਹੁਤ ਧੰਨਵਾਦ ਕਰਦਾ ਵਾਂ ਔਰ ਆਪਣੇ ਵੱਡੇ ਭਾਜੀ ਗਰੇਵਾਲ ਸਾਹਿਬ ਜੀ ਦਾ, ਜਿਨ੍ਹਾਂ ਨੇ ਆਣ ਕੇ ਮੇਰੀ ਸਾਰ ਲਈ ਆ ਔਰ ਤੁਹਾਡੇ ਰੂਬਰੂ ਮੈਨੂੰ ਕਰਵਾਇਆ ਵਾ। ਮੈਂ ਬਹੁਤ ਬਹੁਤ ਰਿਣੀ ਹਾਂ। ਮੈਂ ਆਪਣਾ ਦੁੱਖ ਜਿਹੜਾ ਵਾ, ਦੁੱਖ ਤੇ ਮੇਰਾ ਬਹੁਤ ਹੀ ਲੰਬਾ ਵਾ, ਮੈਂ ਦੱਸ ਨਹੀਂ ਸਕਦਾ ਵੀ, ਲੇਕਿਨ ਫਿਰ ਵੀ ਤੁਹਾਡੇ ਨਾਲ ਸਾਂਝਾ ਕਰਦਾ ਵਾਂ ਕਿਉਂਕਿ ਮੈਨੂੰ ਸਾਂਝਾ ਕਰਨਾ ਪੈ ਰਿਹਾ ਵਾ। ਇਸ ਟਾਈਮ ਦੇ ਉੱਤੇ ਜਿਸ ਦੌਰ ਦੇ ਵਿੱਚੋਂ ਮੈਂ ਨਿਕਲ ਰਿਹਾ ਵਾਂ ਨਿਕਲ ਰਿਹਾ ਵਾਂ, ਮੈਨੂੰ ਪਤਾ ਵਾ, ਮੇਰੇ ਪਰਿਵਾਰ ਨੂੰ ਪਤਾ ਵਾ ਕਿ ਇਸ ਟਾਈਮ ਮੈਂ ਮੁਹਤਾਜ ਹੋ ਗਿਆ ਵਾਂ ਦਾਣੇ ਦਾਣੇ ਤੋਂ ਵੀ, ਕਿਉਂਕਿ ਹਫਤੇ ਦੇ ਵਿੱਚ ਦੋ ਵਾਰੀ ਮੇਰੀ ਡਾਇਲਸਿਸ ਹੁੰਦੀ ਆ ਔਰ ਕਿਡਨੀਆਂ ਮੇਰੀਆਂ ਦੋਨੇ ਜਿਹੜੀਆਂ ਵਾ ਉਹ ਖਰਾਬ ਹੋ ਚੁੱਕੀਆਂ ਵਾ। ਲੱਤ ਜਿਹੜੀ ਆ ਮੇਰੀ ਉਹ ਗਲ ਚੁੱਕੀ ਆ। ਡਾਕਟਰਾਂ ਨੇ ਲੱਤ ਕੱਟਣ ਦਾ ਮਤਲਬ ਜਿਹੜਾ ਮੈਸੇਜ ਸਾਨੂੰ ਦੇ ਚੁੱਕੇ ਆ, ਅਲਰਟ ਕਰ ਚੁੱਕੇ ਆ, ਲੇਕਿਨ ਅਗਾੜੀ ਤਾਂ ਰੱਬ ਨੂੰ ਪਤਾ ਵਾ ਕਿ ਇਹ ਕੱਟਣੀ ਪਊਗੀ ਚਾਹੇ ਨਹੀਂ ਕੱਟਣੀ ਪੈਂਦੀ, ਰੱਬ ਕੀ ਚਾਹੁੰਦਾ ਵਾ। ਲੇਕਿਨ ਮੇਰਾ ਇੱਕ ਚੰਗਾ ਨਾਂ ਹੋਣ ਦੇ ਬਾਵਜੂਦ ਵੀ ਮੈਂ ਆਪਣੇ ਕਲਾਕਾਰ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਇਸ ਤਰ੍ਹਾਂ ਨਾ ਛੱਡ ਦਿਆ ਕਰੋ ਜਿਵੇਂ ਵਾੜੇ ਵਿੱਚ ਆਪਾਂ ਮਤਲਬ ਭੇਡਾਂ ਛੱਡ ਦਈਦੀਆਂ ਵਾ। ਕੋਈ ਸਾਰ ਲੈ ਲਿਆ ਕਰੋ ਕੋਈ ਭੈਣ ਭਰਾ ਦੀ ਕਿ ਸਾਡੇ ਨਾਲ ਕੋਈ ਕਿਸੇ ਟਾਈਮ ਦੇ ਉੱਤੇ ਕਿਸੇ ਦੀ ਬੁਰਕੀ ਸਾਂਝੀ ਸੀ, ਕਿਉਂਕਿ ਇਹ ਮੁਸੀਬਤ, ਇਹ ਜਿਹੜਾ ਸਮਾਂ ਵਾ, ਪਤਾ ਨਹੀਂ ਕਿਤੇ ਆ ਜਾਣਾ ਵਾ। ਤੇ ਔਰ ਮੈਂ ਇਹ ਗੱਲ ਦਾ ਸਾਰੇ ਭਰਾਵਾਂ ਨੂੰ ਵੀ ਬੇਨਤੀ ਅਪੀਲ ਕਰਦਾ ਵਾਂ ਕਿ ਇਸ ਟਾਈਮ ਦੇ ਉੱਤੇ ਮੈਂ ਉੱਜੜ ਚੁੱਕਾ ਵਾਂ, ਉੱਜੜ ਚੁੱਕਾ।
ਬਿਲਕੁਲ, ਤੁਸੀਂ ਦੇਖਿਆ ਵੀ ਗੱਲਾਂ ਕਰਦੇ ਕਰਦੇ ਮਨ ਭਰ ਆਉਂਦਾ, ਕਿਉਂਕਿ ਬਹੁਤ ਦੁੱਖ ਵੀ ਲੱਗਦਾ ਇਸ ਚੀਜ਼ ਦਾ ਵੀ ਆ ਜਿਹੜੇ ਕਿਸੇ ਵਕਤ ਬੁਰਕੀ ਸਾਂਝੀ ਸੀ, ਕਿਸੇ ਵਕਤ ਭਰਾ ਬਣੇ ਸੀ, ਕਿਸੇ ਵਕਤ ਇੰਨੀ ਯਾਰੀ ਹੁੰਦੀ ਸੀ, ਪਰ ਜਦੋਂ ਦੇ ਇਹ ਲੰਮਾ ਸਮੇਂ ਤੋਂ ਬਿਮਾਰੀ ਦਾ ਜੀ ਜਿਉ ਰਹੇ ਨੇ, ਛੇ ਸਾਲ ਹੋ ਗਿਆ ਬਿਮਾਰੀਆਂ ਲੜਦਿਆਂ ਨੂੰ, ਪਰ ਉਹ ਤੋਂ ਪ- ਬਾਅਦ ਅੱਜ ਤੱਕ ਕਿਸੇ ਨੇ ਕਦੀ ਇਹਨਾਂ ਦੇ ਬੂਹੇ ਤੱਕ ਆ ਕੇ ਤੱਕਿਆ ਨਹੀਂ ਤੇ ਨਾ ਕਿਸੇ ਨੇ ਅੱਜ ਤੱਕ ਪੁੱਛਿਆ ਵੀ ਆ ਸੁੱਖ ਕੀ ਹਾਲਾਤ ਆ, ਕੀ ਹੋਇਆ ਤੈਨੂੰ ਜ਼ਿੰਦਗੀ 'ਚ। ਦੁੱਖ ਵੀ ਬਹੁਤ ਲੱਗਦਾ ਵਾ, ਦੁੱਖ ਹੋਣਾ ਵੀ ਚਾਹੀਦਾ ਵਾ, ਕਿਉਂਕਿ ਜਿਨ੍ਹਾਂ ਦੇ ਮਾੜੇ ਸਮੇਂ 'ਚ, ਮਾੜੇ ਦੌਰ 'ਚ ਸੁੱਖ ਨੇ ਜਾ ਕੇ ਮਦਦ ਕੀਤੀ ਹੋਊਗੀ, ਨਾਲ ਖੜਿਆ ਹੋਊਗਾ, ਪਰ ਜਦੋਂ ਅੱਜ ਸੁੱਖ ਦੇ ਮਾੜਾ ਸਮਾਂ ਆ ਗਿਆ, ਪਰ ਅੱਜ ਕਿਸੇ ਨੇ ਸਾਰ ਨਹੀਂ ਲਈ। ਦੁੱਖ ਕਰਨਾ ਬਣਦਾ ਵੀ ਆ। ਤੇ ਮੈਨੂੰ ਇਸ ਤੋਂ ਵੀ ਅੱਜ ਵਾਕਈ ਚੀਜ਼ ਦਾ ਲ- ਦੁੱਖ ਲੱਗਦਾ ਵੀ ਜਿਨ੍ਹਾਂ ਦੇ ਮਾੜੇ ਸਮੇਂ 'ਚ ਜਾ ਕੇ ਸੁੱਖ ਨੇ ਖੜਿਆ ਸੀ, ਅੱਜ ਕਿਸੇ ਨੇ ਸਾਰ ਨਹੀਂ ਲਈ ਆ ਕੇ।
ਭਾਜੀ, ਸੁੱਖ ਦਾ ਤੇ ਦਿਲ ਹੀ ਇਹੋ ਜਿਹਾ ਸੀ, ਕਦੀ ਕਿਸੇ ਦਾ ਕੱਟ ਵੀ ਲੱਗ ਜਾਂਦਾ ਹੈ ਕਿਸੇ ਦੇ ਉੱਤੇ ਤੇ ਮਤਲਬ ਸੁੱਖ ਤੋਂ ਬਰਦਾਸ਼ਤ ਨਹੀਂ ਸੀ ਹੁੰਦਾ ਵੀ, ਬਰਸਾ- ਬਰਦਾਸ਼ਤ ਦੀ ਹੱਦ ਤੋਂ ਬਾਹਰ ਹੁੰਦਾ ਸੀ। ਲੇਕਿਨ ਮੈਨੂੰ ਇਸ ਟਾਈਮ ਦੇ ਉੱਤੇ ਇੰਨੇ ਇੰਨਾ ਜਿਹੜਾ ਦੁੱਖ ਹੈ ਜਿਹੜਾ ਆਪਣੇ ਮਨ ਦੇ ਵਿੱਚ ਆਉਂਦਾ ਵਾ ਕਿ ਮੈਂ ਮਤਲਬ ਸਾਰਿਆਂ ਦਾ ਹੋਇਆ ਬਣ ਕੇ ਰਹਿ ਗਿਆ, ਲੇਕਿਨ ਮੇਰਾ ਕੋਈ ਨਹੀਂ ਬਣਿਆ ਵੀ, ਮੇਰਾ ਕੋਈ ਨਹੀਂ ਬਣਿਆ ਵੀ। ਮੈਂ ਹਰ ਇੱਕ ਦੇ ਮੋਢੇ ਨਾਲ ਮੋਢਾ ਲਾਇਆ ਵਾ, ਲੇਕਿਨ ਪਤਾ ਨਹੀਂ ਕਿਉਂ ਮੇਰੇ ਤੋਂ ਮੁੱਖ ਮੋੜ ਗਏ ਨੇ। ਮੈਂ ਚੰਗੇ ਆਪਣੇ ਜਿਹੜੇ ਭਰਾ ਮੇਰੇ ਗਾਇਕ ਨੇ, ਉਹਨਾਂ ਨਾਲ ਮੈਂ ਕੰਮ ਕੀਤਾ ਵਾ, ਅਸੀਂ ਇਕੱਠੇ ਸਟੇਜਾਂ ਦੇ ਉੱਤੇ ਕੰਮ ਕੀਤਾ ਵਾ। ਫਿਰੋਜ਼ ਖਾਨ ਹੋ ਗਿਆ, ਭਾਜੀ ਦੁਰਗਾ ਰੰਗੀਲਾ ਹੋ ਗਿਆ, ਇੱਥੋਂ ਦੇ ਆਪਣੇ ਜਿਹੜੇ ਸਾਰੇ ਭਰਾ ਨੇ, ਸਰਜੀਤ ਭੁੱਲਰ ਜੀ, ਆਪਣਾ ਕੁਲਦੀਪ ਰੰਧਾਵਾ ਜੀ। ਭੁੱਲਰ ਸਾਹਿਬ ਨੇ ਮੈਨੂੰ ਕਾਲ ਕਰਕੇ ਮੇਰਾ ਹਾਲ ਚਾਲ ਪੁੱਛਿਆ ਵਾ, ਥੋੜ੍ਹੇ ਦਿਨ ਹੋਏ ਆ, ਤੇ ਕੁਲਦੀਪ ਰੰਧਾਵਾ ਜੀ ਨੇ ਵੀ ਪੁੱਛਿਆ ਵਾ। ਰੰਮੀ ਹੁਣੀ ਸਾਡੇ ਬੱਚਿਆਂ ਵਰਗੇ ਆ, ਸਾਡੇ ਹੱਥਾਂ ਦੇ ਵਿੱਚ ਪ- ਪਲੇ ਨੇ, ਲੇਕਿਨ ਕੁਲਦੀਪ ਦੇ ਨਾਲ ਵੀ ਮੇਰੇ ਬਹੁਤ ਵਧੀਆ ਰਿਲੇਸ਼ਨ ਰਹੇ ਆ। ਅਸਲ ਦੇ ਵਿੱਚ ਮੈਂ ਵੀ ਰੰਧਾਵਾ ਪਰਿਵਾਰ ਚੋਂ ਬਿਲੋਂਗ ਕਰਦਾ। ਹਾਂਜੀ, ਸੁੱਖ ਖਾਨ ਕੋਟੀ ਮੇਰਾ ਨਾਂ ਜਿਹੜਾ ਸੀ, ਇਹ ਮੈਨੂੰ ਭਾਜੀ ਕਵਲਜੀਤ ਸਿੰਘ ਮਾਨਾ ਵਾਲਾ, ਜਿਹੜੇ ਮੇਰੇ ਉਸਤਾਦ ਵੀ ਰਹੇ ਨੇ ਗਾਇਕੀ ਦੇ ਵਿੱਚ, ਅਤੇ ਜਿਨ੍ਹਾਂ ਨੇ ਮੈਨੂੰ ਗਾਈਡ ਕੀਤਾ ਵੀ ਇਹ ਮਤਲਬ ਸੁੱਖ ਤੂੰ ਇੰਨਾ ਵਧੀਆ ਗਾਉਂਦਾ ਵਾ ਅਤੇ ਇਸ ਲਾਈਨ ਦੇ ਵਿੱਚ ਤੂੰ ਪੱਕਾ ਆ ਜਾ। ਉਹਨਾਂ ਨੇ ਮੈਨੂੰ ਸੰਨ ਉੱਨੀ ਸੌ ਅਠਾਨਵੇਂ ਦੇ ਵਿੱਚ ਜਦੋਂ ਪਹਿਲਾ ਪ੍ਰੋਗਰਾਮ ਜਿਹੜਾ ਮੇਰਾ ਸੀ, ਉਹ ਧਵਨ ਪੈਲਸ ਆਪਣਾ ਮੋਗੇ ਦੇ ਵਿੱਚ ਕਰਵਾਇਆ ਗਿਆ, ਮੈਰਿਜ ਫੰਕਸ਼ਨ ਸੀ, ਇੰਨਾ ਭਾਜੀ ਹਿੱਟ ਪ੍ਰੋਗਰਾਮ ਗਿਆ। ਉਸ ਤੋਂ ਬਾਅਦ ਦੇ ਵਿੱਚ ਗਾਇਕੀ ਦਾ ਸਿਲਸਿਲਾ ਜਿਹੜਾ ਚੱਲ ਸੋ ਚੱਲ ਰਿਹਾ ਔਰ ਮੈਨੂੰ ਆਪ ਨੂੰ ਖੁਦ ਨੂੰ ਪਤਾ ਨਹੀਂ ਰਿਹਾ ਕਿ ਮੈਂ ਪੰਜਾਬ ਕਿਸ ਤਰ੍ਹਾਂ ਗਾਇਆ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਸ਼ੋਅ ਕੀਤੇ। ਮਤਲਬ ਇੰਨੀ ਰੱਬ ਦੀ ਕਿਰਪਾ ਔਰ ਮੇਲੇ, ਮੈਰਿਜ ਫੰਕਸ਼ਨ ਔਰ ਜਾਗਰਣ, ਮੈਂ ਤਿੰਨੇ ਹੀ ਕੈਟਾਗਰੀ ਜਿਹੜੀ ਆ ਉਹ ਬੜੀ ਖੂਬ ਨਿਭਾਈ ਆ। ਮੇਰੇ ਤੋਂ ਰੱਬ ਨੇ ਸੇਵਾ ਲਈ ਆ ਔਰ ਸੰਗਤ ਦੀ ਸੇਵਾ ਕੀਤੀ ਆ, ਸਰੋਤਿਆਂ ਦੀ ਸੇਵਾ ਕੀਤੀ ਆ। ਲੇਕਿਨ ਭਾਜੀ ਇਸ ਟਾਈਮ ਦੇ ਉੱਤੇ ਮੈਨੂੰ ਮੈਨੂੰ ਕਿਸੇ ਨੇ ਝਾਤ ਵੀ ਨਹੀਂ ਮਾਰੀ, ਮੈਨੂੰ ਕਿਸੇ ਨੇ ਪੁੱਛਿਆ ਵੀ ਨਹੀਂ ਆ ਵੀ ਸੁੱਖ ਜੇ ਤੂੰ ਇਹ ਮਤਲਬ ਇਸ ਟਾਈਮ ਦੇ ਉੱਤੇ ਚਾਹ ਪੀਤੀ ਆ ਕਿ ਨਹੀਂ ਪੀਤੀ, ਪਾਣੀ ਪੀਤਾ ਕਿ ਨਹੀਂ ਪੀਤਾ। ਭਾਜੀ ਕਿਸੇ ਨੇ ਮੇਰੀ ਸਾਰ ਨਹੀਂ ਲਈ ਹੈ।
ਪਰ ਕੀ ਲੱਗਦਾ ਨਹੀਂ ਇਹ ਕਿਸੇ ਵਕਤ ਪੂਰਾ ਪੰਜਾਬ ਦੇ ਵਿੱਚ ਤੁਹਾਡੀ ਤੂਤੀ ਵੱਜਦੀ ਸੀ, ਤੁਹਾਡਾ ਨਾਂ ਸੀ ਵੀ ਸੁੱਖ ਖਾਨ ਕੋਟੀਆ ਦਾ, ਪਹਿਚਾਣ ਬਣੀ ਸੀ ਇੱਕ ਚੰਗੀ ਗਾਇਕੀ ਕਰਕੇ, ਪਰ ਕੀ ਲੱਗਦਾ ਵੀ ਅੱਜ ਜਿਨ੍ਹਾਂ ਕਲਾਕਾਰਾਂ ਦੇ ਨਾਲ ਤੁਸੀਂ ਰਹਿੰਦੇ ਸੀ, ਵੱਡੇ ਕਲਾਕਾਰਾਂ ਦੇ ਨਾਲ, ਅੱਜ ਤੱਕ ਕਿਸੇ ਨੇ ਫੋਨ ਤੱਕ ਕਰਕੇ ਪੁੱਛਿਆ ਨਹੀਂ ਹੈ? ਜਿਵੇਂ ਤੁਸੀਂ ਗੱਲ ਕੀਤੀ ਹੈ, ਦੁਰਗਾ ਨਗੀਲਾ ਹੋ ਗਿਆ, ਫਿਰੋਜ਼ ਖਾਨ ਹੋ ਗਏ, ਸੁਰਜੀਤ ਭੁੱਲਰ ਜੀ ਨੇ ਤੁਹਾਨੂੰ ਫੋਨ ਕਰਦੇ ਰਹਿੰਦੇ ਨੇ, ਪਰ ਹੋਰ ਕਿਸੇ ਨੇ ਅੱਜ ਤੱਕ ਸਾਰ ਨਹੀਂ ਲਈ, ਕਦੀ ਕਿਸੇ ਨੇ ਮਦਦ ਦਾ ਹੱਥ ਅੱਗੇ ਨਹੀਂ ਵਧਾਇਆ ਤੁਹਾਨੂੰ ਅੱਗੇ?
ਨਹੀਂ ਭਾਜੀ, ਕਿਸੇ ਨੇ ਮੇਰੀ ਸਾਰ ਨਹੀਂ ਲਈ ਵੀ। ਬਸ ਸਰਦਾਰ ਕਵਲਜੀਤ ਸਿੰਘ ਮਾਨਾ ਵਾਲਾ ਮੇਰਾ ਹਾਲ ਚਾਲ ਪੁੱਛਦੇ ਨੇ। ਸਾਡਾ ਇੱਕ ਗਰੁੱਪ ਹੈ ਇੱਕ ਤਾਰਾ, ਉਹਦੇ ਵਿੱਚ ਜਿੰਨੇ ਵੀ ਮੈਂਬਰ ਨੇ, ਦੇਵ ਚੌਲ ਆ, ਕੁਲਜੀਤ ਸਿੰਘ ਹੈਪੀ ਆ, ਹਾਂਡਾ ਸਾਹਿਬ ਆ, ਮਤਲਬ ਹੋਰ ਜਿਹੜੇ ਪਤਵੰਤੇ ਮਤਲਬ ਪਿਆਰੇ ਮਿੱਤਰ ਆ, ਉਹਨਾਂ ਨੇ, ਰਜਿੰਦਰਪਾਲ ਕਾਲੋ ਜੀ ਹੋ ਗਿਆ, ਇਹਨਾਂ ਨੇ ਮੇਰਾ ਹਾਲ ਚਾਲ ਪੁੱਛਦੇ ਨੇ। ਬਸ ਜਿੰਨੇ ਕੁ ਜੋਗੇ ਹੋ ਸਕਦੇ ਉਹਨਾਂ ਨੇ ਥੋੜ੍ਹੀ ਬਾਹਲੀ ਮੇਰੀ ਮਦਦ ਜਿਹੜੀ ਆ ਹੁਣ ਤੱਕ ਕੀਤੀ।
ਤੇ ਮੈਨੂੰ ਇਸ ਵੀ ਸੁੱਖ ਜੀ, ਜਿਹੜੀਆਂ ਤੁਹਾਡੀਆਂ ਕਿਡਨੀਆਂ ਹੋ ਗਈਆਂ ਨੇ ਫੇਲ, ਇਹ ਕਿਸ ਤਰ੍ਹਾਂ ਹੋ ਗਏ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਕਿਡਨੀਆਂ ਤੁਹਾਨੂੰ ਪਤਾ ਲੱਗਾ ਜਦੋਂ, ਕਦੋਂ ਪਤਾ ਲੱਗਾ ਵੀ ਤੁਹਾਡੀ ਕਿਡਨੀਆਂ ਦੋਵੇਂ ਖਰਾਬ ਹੋ ਚੁੱਕੀਆਂ ਨੇ?
ਭਾਜੀ ਮੇਰੇ ਗੁਰਦਿਆਂ ਦਾ ਆਪਰੇਸ਼ਨ ਹੋਇਆ ਸੀ, ਮੇਰੇ ਪੱਥਰੀਆਂ ਸੀ, ਪੱਥਰੀਆਂ ਦੀ ਪ੍ਰੋਬਲਮ ਆਈ ਜਦੋਂ, ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਆਪਰੇਟ ਹੋਇਆ। ਆਪਰੇਟ ਹੋਣ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕੀ ਕੀਤਾ, ਉਸੇ ਟਾਈਮ 'ਤੇ ਸਟੰਟ ਪਾ ਤਾ। ਸਟੰਟ ਪਾਉਣ ਤੋਂ ਬਾਅਦ ਦੇ ਵਿੱਚ ਹਫ਼ਤੇ ਕੁ ਬਾਅਦ ਮੇਰੇ ਦਰਦ ਸ਼ੁਰੂ ਹੋ ਗਈ ਆ, ਲੱਕ ਦੇ ਵਿੱਚ ਪੇਨ ਜਾਣ ਡੈ ਪਈ ਆ। ਫਿਰ ਮੇਰੇ ਪੇਟ ਜਿਹੜਾ ਆਕੜ ਜਾਂਦਾ ਸੀ, ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਆ ਵੀ ਮੈਨੂੰ ਆਹ ਪ੍ਰੋਬਲਮ ਹੋਣ ਡੈ ਪਈ ਆ। ਕਹਿੰਦੇ ਕੋਈ ਨਹੀਂ, ਇਹ ਸਟੰਟ ਕਰਕੇ ਆ। ਸਟੰਟ ਜਦੋਂ ਤੁਹਾਡਾ ਕੱਢਿਆ ਜਾਵੇਗਾ, ਉਸ ਤੋਂ ਬਾਅਦ ਤੁਹਾਡੀ ਪ੍ਰੋਬਲਮ ਜਿਹੜੀ ਆ ਉਹ ਮਤਲਬ ਸ਼- ਠੀਕ ਹੋ ਜਾਏਗੀ। ਉਹ ਪ੍ਰੋਬਲਮ ਜਿਹੜੀ ਸੀ ਉਹ ਵਧਣੀ ਚਾਲੂ ਹੋ ਗਈ ਅਤੇ ਉਹਨਾਂ ਨੇ ਤਿੰਨਾਂ ਮਹੀਨਿਆਂ ਬਾਅਦ ਜਿਹੜਾ ਸਟੰਟ, ਮੈਂ ਕਿਹਾ ਸੀ ਮੈਨੂੰ ਕੱਢ ਦਿਓ, ਮੈਨੂੰ ਪ੍ਰੋਬਲਮ ਹੈ, ਮੈਨੂੰ ਮਤਲਬ ਸੌਣ ਵਿੱਚ ਵੀ ਪ੍ਰੋਬਲਮ ਆਉਂਦੀ ਹੈ, ਨੀਂਦ ਨਹੀਂ ਆਉਂਦੀ ਮੈਨੂੰ, ਨਾ ਮੇਰੇ ਕੋਲ ਬੈਠਾ ਜਾਂਦਾ, ਨਾ ਮੇਰੇ ਕੋਲ ਲੰਮੇ ਪਿਆ ਜਾਂਦਾ। ਅਤੇ ਉਹਨਾਂ ਨੇ ਕੀ ਕੀਤਾ ਵਾ, ਕਰਦਿਆਂ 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 ਤਿੰਨ ਮਹੀਨੇ ਲੈ ਗਿਆ। ਤਿੰਨਾਂ ਮਹੀਨਿਆਂ ਬਾਅਦ ਭਾਜੀ ਸਟੰਟ ਕੱਢਿਆ ਵਾ। ਸਟੰਟ ਕੱਢਣ ਤੋਂ ਬਾਅਦ ਦੇ ਵਿੱਚ ਇੰਨੀ ਜ਼ਿਆਦਾ ਪ੍ਰੋਬਲਮ ਵੱਧ ਗਈ ਆ ਕਿ ਮੇਰੇ ਸਵੈਲਿੰਗ ਸ਼ੁਰੂ ਹੋ ਗਈ ਆ। ਸਵੈਲਿੰਗ ਦੇ ਨਾਲ ਨਾਲ ਮੇਰਾ ਚਿਹਰਾ ਜਿਹੜਾ ਸੀ ਉਹ ਸੁੱਜ ਗਿਆ, ਮੇਰੇ ਪੈਰਾਂ 'ਤੇ ਸੋਜ ਪੈ ਗਈ। ਮੈਂ ਮੈਡੀਸਨ ਸ਼ੁਰੂ ਕਰ ਦਿੱਤੀ ਡਾਕਟਰਾਂ ਨੂੰ ਦਿਖਾ ਕੇ ਉਹ ਪ੍ਰੋ- ਰਿਪੋਰਟਾਂ। ਉਦੋਂ ਕ੍ਰੇਟੀਨਾਈਨ ਮੇਰਾ ਜਿਹੜਾ ਸੀ ਉਹ ਡੇਢ 'ਤੇ ਸੀ, ਵਨ ਪੁਆਇੰਟ ਫਾਈਵ। ਅਤੇ ਉਸ ਤੋਂ ਬਾਅਦ ਦੇ ਵਿੱਚ ਭਾਜੀ ਇਹ ਵਧਣਾ ਜਿਹੜਾ ਚਾਲੂ ਹੋ ਗਿਆ। ਫਿਰ ਤਿੰਨ 'ਤੇ ਆ ਗਿਆ, ਫਿਰ ਚਾਰ 'ਤੇ ਆ ਗਿਆ, ਫਿਰ ਪੰਜ 'ਤੇ ਆ ਗਿਆ, ਫਿਰ ਛੇ 'ਤੇ ਆ ਗਿਆ। ਫਿਰ ਕਿਡਨੀਆਂ ਜਿਹੜੀਆਂ ਸੀ ਜ਼ਿਆਦੀਆਂ ਜਿਹੜੀਆਂ ਉਹ ਮਤਲਬ ਖਰਾਬ ਹੋਣੀਆਂ ਚਾਲੂ ਹੋ ਗਈਆਂ।
ਮੈਨੂੰ ਇਸ ਸੁੱਖ ਜੀ, ਇਲਾਜ ਵਾਸਤੇ ਕਿੰਨਾ ਕੁ ਪੈਸਾ ਲੱਗ ਗਿਆ ਹੁਣ ਤੱਕ, ਤੇ ਜੇ ਗੱਲ ਕਰੀਏ ਕਰਜ਼ਾ ਕਿੰਨਾ ਕੁ ਚੜ੍ਹ ਗਿਆ ਤੁਹਾਡੇ ਸਿਰ ਦੇ ਉੱਤੇ?
ਇਸ ਟਾਈਮ 'ਤੇ ਭਾਜੀ ਪੰਜ ਛੇ ਲੱਖ ਰੁਪਇਆ ਕਰਜ਼ਾ ਮੇਰੇ ਸਿਰ ਦੇ ਉੱਤੇ ਆ, ਜਿਹੜਾ ਮੈਂ ਚੁੱਕ ਕੇ ਮਤਲਬ ਜਿਹੜੀ ਮੇਰੀ ਪੂੰਜੀ ਸੀ, ਘਰ ਦੀ ਮੇਰੀ ਪੂੰਜੀ ਸੀ, ਉਹ ਵੀ ਮੈਂ ਲਾ ਚੁੱਕਾ ਵਾਂ ਔਰ ਕਰਜ਼ਾ ਵੀ ਜਿਹੜਾ ਮੇਰੇ ਸਿਰ ਦੇ ਉੱਤੇ ਕੂਕ ਰਿਹਾ ਵਾ। ਮੈਂ ਮਤਲਬ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੈਂ ਹੁਣ ਕੁਝ ਖਾ ਲਵਾਂ ਕਿ ਆਤਮ ਹੱਤਿਆ ਕਰ ਲਵਾਂ, ਕੀ ਕਰਾਂ ਵੀ ਮੇਰਾ ਪਰਿਵਾਰ ਜਿਹੜਾ ਵਾ ਮੇਰੇ ਮੇਰੇ 'ਤੇ ਨਿਰਭਰ ਆ। ਮਤਲਬ ਨਹੀਂ ਕਿਸੇ ਟਾਈਮ 'ਤੇ ਮੈਨੂੰ ਕੋਈ ਔੜ ਦੀ ਸੁੱਝਦੀ ਭਾਜੀ, ਮਤਲਬ ਜਦੋਂ ਚੱਲ ਫਿਰ ਹੀ ਨਹੀਂ ਸਕਦਾ ਮੈਂ, ਤੇ ਮੈਂ ਕੀ ਕਰਾਂ ਵੀ।
ਮੈਨੂੰ ਦੱਸੋ ਵੀ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਫਿਰ? ਬੱਚੇ ਜਿਵੇਂ ਤੁਸੀਂ ਦੱਸਿਆ ਬੱਚੇ ਛੋਟੇ ਸੀ, ਪੜ੍ਹਾਈ ਛੱਡਣੀ ਵੀ ਬੱਚਿਆਂ ਦੇ ਵਿੱਚ ਹੀ, ਤੁਸੀਂ ਘਰ 'ਚ ਇਕੱਲੇ ਕਮਾਉਂਦੇ ਸੀ, ਹੁਣ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਫਿਰ?
ਘਰ ਦਾ ਗੁਜ਼ਾਰਾ ਭਾਜੀ, ਮੇਰਾ ਬੇਟਾ ਜਿਹੜਾ ਵੱਡਾ ਵਾ ਉਹ ਪਲੱਸ ਟੂ ਦੇ ਵਿੱਚ ਪੜ੍ਹਦਾ ਵਾ। ਉਹ ਪਲੱਸ ਟੂ ਦੀ ਸਟੱਡੀ ਛੱਡ ਕੇ ਅਤੇ ਹੁਣ ਉਹ ਵਿਚਾਰਾ ਪ੍ਰਾਈਵੇਟ ਕੰਮ ਕਰ ਰਿਹਾ ਵਾ, ਜਦੋਂ ਕਿ ਘਰ ਦਾ ਤਿਲ ਫੁੱਲ ਜਿਹੜਾ ਲਿਆਉਂਦਾ ਵਾ ਉਹਦੇ ਨਾਲ ਹੀ ਉਹ ਜਿਹੜਾ ਖਰਚਾ ਜਿਹੜਾ ਵਾ ਮਤਲਬ ਚੱਲ ਰਿਹਾ ਵਾ।
ਪਰ ਕੀ ਲੱਗਦਾ ਨਹੀਂ ਸੁੱਖ ਜੀ ਕਿਤੇ ਮਨ ਦੁੱਖ ਹੁੰਦਾ, ਕਿਉਂਕਿ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਸੀ, ਵੱਡੇ ਅਫਸਰ ਬਣਾਉਣਾ ਸੀ ਕਿਤੇ, ਪਰ ਬੱਚਿਆਂ ਦੀ ਪੜ੍ਹਾਈ ਵਿੱਚ ਹੀ ਛੱਡਣੀ ਪਈ, ਬੱਚਿਆਂ ਨੂੰ ਖੁਦ ਕੰਮ ਕਰਨਾ ਪੈ ਰਿਹਾ। ਅੱਜ ਤੁਸੀਂ ਮੰਜੇ 'ਤੇ ਪੈ ਗਏ ਹੋ, ਕੀ ਲੱਗਦਾ ਵੱਡੀ ਮਜਬੂਰੀ ਤੁਹਾਡੀ ਇਹ?
ਬਹੁਤ ਤਕੜੀ ਮਜਬੂਰੀ ਆ ਜੀ। ਮੈਂ ਆਪਣੇ ਬੱਚਿਆਂ ਦਾ ਭਵਿੱਖ ਜਿਹੜਾ ਸੀ, ਮੈਂ ਦੇਖਦਾ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਕੋਈ ਚੰਗੇ ਮੁਕਾਮ 'ਤੇ ਪਹੁੰਚਾਵਾਂ, ਚੰਗੀ ਸਟੱਡੀ ਇਹਨਾਂ ਨੂੰ ਮਤਲਬ ਦੇ ਸਕਾਂ ਵੀ। ਲੇਕਿਨ ਇਸ ਟਾਈਮ ਮੇਰੇ ਦੋਨੇ ਬੇਟੇ ਜਿਹੜੇ ਆ, ਇੱਕ ਅੱਠਵੀਂ ਕਲਾਸ ਦੇ ਵਿੱਚ ਪੜ੍ਹਦਾ ਵਾ, ਉਹਦੀ ਵੀ ਸਟੱਡੀ ਖਰਾਬ ਹੋ ਗਈ ਆ ਕਿਉਂਕਿ ਮੇਰੇ ਨਾਲ ਬੱਝਣਾ ਪੈਂਦਾ ਵਾ। ਮੈਨੂੰ ਲੈਟਰਿੰਗ ਬਾਥਰੂਮ ਜਿਹੜਾ ਵਾ ਉਹ ਚੁੱਕ ਕੇ ਲੈ ਕੇ ਜਾਂਦੇ ਨੇ ਔਰ ਅੰਦਰ ਬਾਹਰ ਮੈਨੂੰ ਉਹ ਚੁੱਕ ਕੇ ਲੈ ਕੇ ਜਾਂਦੇ ਨੇ, ਅੰਦਰ ਬਾਹਰ ਮੈਨੂੰ ਕਰਦੇ ਨੇ। ਲੇਕਿਨ ਮੈਂ ਦੱਸ ਨਹੀਂ ਭਾਜੀ ਸਕਦਾ ਵੀ ਕਿ ਮੇਰਾ ਪਰਿਵਾਰ ਜਿਹੜਾ ਵਾ ਮੇਰੇ ਨਾਲ ਵੱਜ ਗਿਆ ਵਾ, ਅਸੀਂ ਇਹ ਕੋਈ ਕੰਮ ਵੀ ਨਹੀਂ ਕਰ ਸਕਦੇ।
ਬਿਲਕੁਲ ਜੀ, ਤੁਸੀਂ ਦੇਖਿਆ ਕਿੰਨੇ ਹਾਲਾਤ ਮਾੜੇ ਨੇ, ਗੱਲਾਂ ਕਰਦੇ ਕਰਦੇ ਮਨ ਭਰ ਆਉਂਦਾ ਤੇ ਪਰਿਵਾਰ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਮਾੜੇ ਸਮੇਂ 'ਚ ਜਿੱਥੇ ਰਿਸ਼ਤੇਦਾਰ ਭੈਣ ਭਰਾਵਾਂ ਨੇ ਸਾਥ ਛੱਡਤਾ, ਯਾਰਾਂ ਬੇਲੀਆਂ ਨੇ ਸਾਥ ਛੱਡਤਾ, ਉੱਥੇ ਪਰਿਵਾਰ ਨੇ ਬਹੁਤ ਸਾਥ ਦੇ ਰਿਹਾ। ਬੱਚੇ ਲਾਇਕ ਨੇ, ਧਰਮ ਪਤਨੀ ਹਮੇਸ਼ਾ ਜੀਵਨ ਸਾਥੀ ਚੰਗੇ ਨੇ ਅਤੇ ਮਾੜੇ ਸਮੇਂ 'ਚੋਂ ਮਾੜੇ ਦੌਰ 'ਚੋਂ ਲੰਘ ਰਹੇ ਨੇ, ਪਰ ਫਿਰ ਵੀ ਆਪਣੇ ਪਤੀ ਦੀ ਪੂਰੀ ਸੇਵਾ ਕਰ ਰਹੇ ਨੇ। ਤੁਸੀਂ ਦੇਖਿਆ ਹਮੇਸ਼ਾ ਇਹ ਚੀਜ਼ ਦਾ ਦੁੱਖ ਵੀ ਰਹਿੰਦਾ ਕਿ ਉਹ ਜ਼ਿੰਦਗੀ 'ਚ ਕਮਾਈ ਤੇ ਬਹੁਤ ਕੀਤੀ ਆ, ਪਰ ਜਿੰਨੀ ਕਮਾਈ ਕੀਤੀ ਆ ਅੱਜ ਇਹਨਾਂ ਦੇ ਰੋਗ ਉੱਤੇ, ਅੱਜ ਇਹਨਾਂ ਦੇ ਬਿਮਾਰੀ ਤੋਂ ਲੱਗ ਰਹੀ ਆ ਤੇ ਕਰਜ਼ਾ ਜਿਹੜਾ ਪੰਜ ਤੋਂ ਛੇ ਲੱਖ ਰੁਪਏ ਜਿਹੜਾ ਕਰਜ਼ਾ ਚੱਕ ਚੁੱਕਿਆ ਵਾ। ਹਜੇ ਸਾਰੀ ਉਮਰ ਸੀ, ਪਰ ਕਿਹਨੂੰ ਪਤਾ ਸੀ ਕਿਤੇ ਮਾੜੇ ਦਿਨ ਆਏ ਨੇ, ਕਿਤੇ ਮਾੜਾ ਹਾਲਾਤ ਆਏ ਨੇ। ਸਮਾਂ ਜਿਹੜਾ ਦੱਸ ਕੇ ਨਹੀਂ ਆਉਂਦਾ। ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ, ਖਾਸ ਕਰਕੇ ਕਲਾਕਾਰਾਂ ਨੂੰ, ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਜਿਹੜਾ ਪਿਆਰ ਕਰਦੇ ਨੇ, ਬਾਈ ਆਪਣੇ ਗਾਇਕਾਂ ਦਾ, ਆਪਣੇ ਕਲਾਕਾਰਾਂ ਦਾ ਯਾਰ ਸਾਥ ਦਿਆ ਕਰੋ, ਮਾੜੇ ਸਮੇਂ 'ਚ ਖੜਿਆ ਕਰੋ ਨਾਲ। ਜਿਹੜੇ ਕਿਸੇ ਵਕਤ ਯਾਰ ਹੁੰਦੇ ਸੀ, ਬਾਹਾਂ ਹੁੰਦੇ ਸੀ, ਅੱਜ ਉਹ ਬਾਹਾਂ ਕਿਤੇ ਵੇਖਣ ਨੂੰ ਨਹੀਂ ਮਿਲਦੀਆਂ, ਅੱਜ ਉਹ ਕਿਤੇ ਗੱਲਾਂ ਕਰਨ ਨੂੰ ਨਹੀਂ ਮਿਲਦੇ। ਅੱਜ ਹਮੇਸ਼ਾ ਹੀ ਜਦੋਂ ਹੀ ਸੁੱਖ ਜੀ ਸਾਹਮਣੇ ਬੈਠੇ ਹੁੰਦੇ ਨੇ, ਕਿਤੇ ਦਰਵਾਜ਼ੇ ਵੱਲ ਦੇਖਦੇ ਨੇ ਵੀ ਸ਼ਾਇਦ ਕੋਈ ਮੇਰਾ ਪੁਰਾਣਾ ਸਾਥੀ, ਮੇਰਾ ਕੋਈ ਯਾਰ ਕਲਾਕਾਰ ਆ ਕੇ ਮੇਰਾ ਪਤਾ ਲਵੇ, ਪਰ ਕਿਸੇ ਨੇ ਅੱਜ ਤੱਕ ਸਾਰ ਨਹੀਂ ਲਈ। ਸੁੱਖ ਜੀ, ਹਮੇਸ਼ਾ ਤੁਸੀਂ ਇੱਥੇ ਮੰਜੇ 'ਤੇ ਬੈਠੇ ਹੁੰਦੇ ਹੋ, ਬਾਹਰ ਨੂੰ ਦਰਵਾਜ਼ੇ ਵੱਲ ਤੁਹਾਡਾ ਮੂੰਹ ਹੁੰਦਾ, ਕਦੀ ਯਾਦ ਆਉਂਦੀ ਹੈ ਸ਼ਾਇਦ ਵੀ ਮੇਰਾ ਇਹ ਸ਼ਾਇਦ ਹੁਣ ਕਲਾਕਾਰ ਕੋਈ ਯਾਰ ਬੇਲੀ ਆ ਕੇ ਮੇਰਾ ਪਤਾ ਲਵੇ ਆ ਕੇ, ਕਦੀ ਮਨ 'ਚ ਵਿਚਾਰ ਆਉਂਦੀ ਇਸ ਤਰ੍ਹਾਂ ਦੀ?
ਭਾਜੀ ਬਹੁਤ ਜ਼ਿਆਦੀਆਂ ਵਿਚਾਰਾਂ ਆਉਂਦੀਆਂ ਵਾ। ਜਦੋਂ ਉਹ ਜਿਹੜਾ ਦੌਰ ਜਿਹੜਾ ਵਾ, ਉਹ ਦੌਰ ਜਿਹੜਾ ਦਿਮਾਗ ਦੇ ਵਿੱਚ ਘੁੰਮਦਾ ਵਾ ਕਿ ਜਦੋਂ ਮੈਂ ਪ੍ਰੋਗਰਾਮ ਕਰ ਰਿਹਾ ਹੁੰਦਾ ਸੀ ਅਤੇ ਗਾੜੀ ਜਿਹੜੇ ਮੇਰੇ ਸਿੰਗਰ ਭਰਾ ਜਿਹੜੇ ਦਿੱਗਜ ਕਲਾਕਾਰ ਜਿਹੜੇ ਬੈਠੇ ਹੁੰਦੇ ਸੀ, ਔਰ ਜਦੋਂ ਸਟੇਜ ਕਰਕੇ ਉਤਰਦਾ ਹੁੰਦਾ ਸੀ ਮੈਂ, ਚਾਹੇ ਸਟੇਜ ਦੇ ਉੱਤੇ ਜਾਣ ਕੇ ਮੈਨੂੰ ਥਾਪੀ ਦਿੰਦੇ ਹੁੰਦੇ ਵੀ ਸੁੱਖ ਅੱਜ ਤੂੰ ਯਾਰ ਵਾਹ ਵਾਹ ਕਰਾਤੀ ਆ, ਅਤੇ ਭਾਜੀ ਸੀਨਾ ਚੌੜਾ ਹੋ ਜਾਂਦਾ ਸੀ। ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਮੇਰੇ ਸੱਜਣ ਬੈਠੇ ਆ ਇਸ ਟਾਈਮ ਦੇ ਉੱਤੇ, ਐਨ ਆਰ ਆਈ ਭਰਾ ਬੈਠੇ ਆ, ਉਹ ਉਹ ਵੀ ਜਦੋਂ ਸਾਡੇ ਕੋਲ ਪ੍ਰੋਗਰਾਮ ਕਰਾਉਂਦੇ ਹੁੰਦੇ ਸੀ ਆਣ ਕੇ, ਅਤੇ ਜਰਮਨ ਦੇ ਵਿੱਚ ਮਤਲਬ ਸਾਡੇ ਬਹੁਤ ਪਿਆਰੇ ਮਿੱਤਰ ਸੀ, ਮਤਲਬ ਉਹਨਾਂ ਦੇ ਨਾਲ ਸਾਡਾ ਇੰਨਾ ਮੋਹ ਪਿਆਰ ਜਿਹੜਾ ਸੀ ਭਰਾਵਾਂ ਦੇ ਨਾਲ, ਭਰਾਵਾਂ ਤੋਂ ਵੀ ਵੱਧ ਕੇ, ਮਤਲਬ ਮੈਂ ਦੱਸ ਨਹੀਂ ਸਕਦਾ ਵੀ। ਲੇਕਿਨ ਉਹ ਜਿਹੜੀਆਂ ਯਾਦਾਂ ਵਾ, ਯਾਦਾਂ ਜਿਹੜੀਆਂ ਯਾਦਾਂ ਹੀ ਬਣ ਕੇ ਰਹਿ ਗਈਆਂ ਭਾਜੀ, ਮਤਲਬ ਕਿਸੇ ਨੇ ਸਾਰ ਨਹੀਂ ਲਈ ਵੀ। ਲੇਕਿਨ ਮੈਂ ਫਿਰ ਵੀ ਅਪੀਲ ਕਰਦਾ ਆਪਣੇ ਐਨ ਆਰ ਆਈ ਭਰਾਵਾਂ ਨੂੰ ਕਿ ਤੁਹਾਡੇ ਕੋਲ ਦਿੱਤਾ ਰੱਬ ਦਾ ਬੜਾ ਕੁਝ ਆ, ਤੁਸੀਂ ਕਿਸੇ ਦੀ ਜ਼ਿੰਦਗੀ ਨੂੰ ਬਚਾ ਸਕਦੇ ਹੋ ਔਰ ਮੇਰੇ ਮੇਰੇ ਨਾਲ ਮੇਰਾ ਪਰਿਵਾਰ ਵੀ ਬਚ ਜਾਵੇਗਾ, ਕਿਉਂਕਿ ਨਹੀਂ ਤਾਂ ਮੇਰੇ ਪਰਿਵਾਰ ਦਾ ਬਹੁਤ ਹਾਲਾਤ ਮਾੜਾ ਵਾ। ਲੇਕਿਨ ਮੈਂ ਆਪਣੇ ਸਿੰਗਰ ਭਰਾਵਾਂ ਨੂੰ ਕਹਿੰਦਾ ਵਾਂ, ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਮੈਂ ਵੀ ਤੁਹਾਡੇ ਨਾਲ ਬੁਰਕੀ ਸਾਂਝੀ ਕੀਤੀ ਆ, ਮੈਂ ਵੀ ਤੁਹਾਡੇ ਨਾਲ ਬੈਠਾ ਵਾਂ, ਲੇਕਿਨ ਸਮੇਂ ਦਾ ਕੋਈ ਪਤਾ ਨਹੀਂ ਆ। ਲੇਕਿਨ ਮੈਂ ਇਹੋ ਬੇਨਤੀ ਤੁਹਾਡੇ ਅਗਾੜੀ ਕਰਦਾ ਕਿ ਮੈਨੂੰ ਕਿਤੇ ਫੋਨ ਫੋਨ ਕਰਕੇ ਹੌਸਲਾ ਹੀ ਦੇ ਦਿਓ, ਕਿ ਤੂੰ ਕਾਇਮ ਹੋ ਜਾਏਗਾ, ਲੇਕਿਨ ਭਾਜੀ ਇਹ ਵੇਲੇ ਕਿਡਨੀਆਂ ਜਿਹੜੀਆਂ, ਮੈਂ ਕੁਝ ਖਾ ਪੀ ਨਹੀਂ ਸਕਦਾ, ਕੋਈ ਜ਼ਿਆਦਾ ਪਚਾ ਨਹੀਂ ਸਕਦਾ ਭਾਜੀ। ਮਤਲਬ ਹਾਲਾਤ ਜਿਹੜੇ ਆ, ਪੇਟ ਜਦੋਂ ਮੇਰਾ ਅਕੜ ਜਾਂਦਾ ਵਾ ਕਿਡਨੀਆਂ ਕਰਕੇ, ਫਿਰ ਮੇਰੇ ਮਨ ਦੇ ਵਿੱਚ ਬਹੁਤ ਬੁਰੇ ਖਿਆਲ ਆਉਂਦੇ ਆ ਕਿ ਪਤਾ ਨਹੀਂ ਪਤਾ ਨਹੀਂ ਕਿਸ ਟਾਈਮ 'ਤੇ ਕੀ ਕੁਛ ਹੋ ਜਾਣਾ ਭਾਜੀ। ਲੇਕਿਨ ਭਰਾਵਾਂ ਦੇ ਸਾਥ ਦੀ ਲੋੜ ਆ, ਐਨ ਆਰ ਆਈ ਭਰਾਵਾਂ ਦੇ ਸਾਥ ਦੀ ਲੋੜ ਆ, ਕਲਾਕਾਰਾਂ ਭਰਾਵਾਂ ਦੇ ਸਾਥ ਦੀ ਲੋੜ ਆ। ਔਰ ਤੁਹਾਡੇ ਚੈਨਲ ਰਾਹੀਂ ਮੈਂ ਬੇਨਤੀ ਕਰਦਾ ਭਾਜੀ ਕਿ ਮੈਨੂੰ ਮੇਰੇ ਪਰਿਵਾਰ ਵਿੱਚ ਤੰਦਰੁਸਤ ਕਰਾ ਦਿਓ, ਮੈਨੂੰ ਮੇਰੀ ਹੈਲਪ ਕਰਾ ਦਿਓ। ਮੈਂ ਤੁਹਾਡਾ ਬਹੁਤ ਬਹੁਤ ਰਿਣੀ ਹਾਂ, ਗਰੇਵਾਲ ਸਾਹਿਬ ਦਾ ਵੀ, ਤੁਹਾਡਾ ਵੀ ਬਹੁਤ ਰਿਣੀ ਆ ਕਿ ਜਿਨ੍ਹਾਂ ਨੇ ਤੁਸੀਂ ਆਣ ਕੇ ਮੇਰੀ ਸਾਰ ਲਈ ਆ ਅਤੇ ਭਾਜੀ ਦਰਸ਼ਕਾਂ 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 ਤੱਕ ਇਹ ਮੇਰੀ ਗੱਲ ਨੂੰ ਰੱਖਿਆ ਵਾ, ਪਹੁੰਚਾਇਆ ਵਾ। ਭਾਜੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਲੱਗਦਾ ਨਹੀਂ ਸੁੱਖ ਜੀ ਕਿਤੇ ਜਿੱਥੇ ਅਠਾਈ ਸਾਲ ਆਪਣਾ ਜ਼ਿੰਦਗੀ ਦਾ ਲੰਮਾ ਸਮਾਂ ਤੁਸੀਂ ਗਾਇਕੀ ਨੂੰ ਦਿੱਤਾ ਵਾ, ਪੰਜਾਬੀ ਮਾਂ ਬੋਲੀ ਨੂੰ ਦਿੱਤਾ ਵਾ, ਚੰਗੀ ਪਹਿਚਾਣ ਬਣਾਈ ਆ, ਹਰ ਕਿਸੇ ਦਾ ਸ਼ਾਨ ਹੁੰਦੀ ਸੀ ਵੀ ਯਾਰ ਜੇਕਰ ਵਿਆਹ ਦਾ ਅਖਾੜਾ ਲਾਉਣਾ ਜਾਂ ਵਿਆਹ 'ਚ ਪ੍ਰੋਗਰਾਮ ਕਰਾਉਣਾ ਤੇ ਜਿਹੜਾ ਸੁੱਖ ਖਾਨਕੋਟੀ ਨੂੰ ਬੁਲਾਓ, ਜੇਕਰ ਕਿਸੇ ਮੇਲੇ ਦੀ ਸ਼ਿੰਗਾਰ ਬਣਨੀ ਸੀ ਤਾਂ ਕਹਿੰਦੇ ਸੁੱਖ ਖਾਨਕੋਟੀ ਨੂੰ ਬੁਲਾਓ, ਵੱਡਾ ਚਿਹਰਾ ਸੀ ਕਿਸ ਵਕਤ। ਪਰ ਅੱਜ ਉਸ ਹਾਲਾਤ ਤੇ ਮਾੜੇ ਸਮੇਂ 'ਚੋਂ, ਮਾੜੇ ਦੌਰ 'ਚੋਂ ਲੰਘ ਰਹੇ ਹੋ ਜਿੱਥੇ ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ ਅਤੇ ਸੋਚਦਿਆਂ ਵੀ ਡਰ ਆਉਂਦਾ ਵੀ ਆਹ ਸਮਾਂ ਜ਼ਿੰਦਗੀ 'ਚ ਐਡਾ ਭਿਆਨਕ ਸਾਡੇ 'ਤੇ ਆ ਜਾਣਾ ਸੀ, ਇੰਨਾ ਮਾੜਾ ਦੌਰ ਆ ਜਾਣਾ ਸੀ। ਜਿਹੜਾ ਸਰੀਰ ਕਿਸੇ ਵਕਤ ਚੜ੍ਹਦੀ ਕਲਾ ਵਿੱਚ ਸੀ, ਅੱਜ ਸਰੀਰ ਦਾ ਬਹੁਤ ਬੁਰਾ ਹਾਲ ਹੋ ਗਿਆ, ਕਿਡਨੀਆਂ ਦੋਵੇਂ ਖਰਾਬ ਹੋ ਚੁੱਕੀਆਂ ਨੇ, ਜਿਹੜੀ ਲੱਤ ਆ ਉਹ ਗਲ ਚੁੱਕੀ ਆ, ਡਾਕਟਰਾਂ ਵੱਲੋਂ ਕਿਹਾ ਗਿਆ ਵੀ ਲੱਤ ਵੱਢਣੀ ਪੈ ਸਕਦੀ ਆ। ਇੰਨੇ ਮਾੜਾ ਸਮਾਂ, ਇੰਨਾ ਦੌਰ ਕਦੀ ਸੋਚਿਆ ਨਹੀਂ ਸੀ ਜ਼ਿੰਦਗੀ 'ਚ ਇੰਨਾ ਮਾੜਾ ਸਮਾਂ ਅੱਜ ਤੁਹਾਡੇ 'ਤੇ।
ਨਹੀਂ ਭਾਜੀ, ਇਹ ਗੱਲ ਤੇ ਦਿਮਾਗ ਦੇ ਵਿੱਚ ਕਿਤੇ ਹੈ ਹੀ ਨਹੀਂ ਸੀ ਕਿ ਇਹ ਵੀ ਸਮਾਂ ਆ ਸਕਦਾ ਵਾ ਮੇਰੇ 'ਤੇ। ਮੈਂ ਮਤਲਬ ਸੁਪਨੇ ਵਿੱਚ ਵੀ ਕਦੀ ਭਾਜੀ ਇਹ ਗੱਲ ਨਹੀਂ ਸੀ ਸੋਚੀ ਵੀ। ਬੱਸ ਸਟੈਂਡ ਅੰਮ੍ਰਿਤਸਰ ਦੇ ਵਿੱਚ ਗੋਰਿਆਂ ਦੇ ਹੋਟਲ ਦੇ ਗੋਰਿਆਂ ਦੇ ਕੋਲੋਂ ਅਸੀਂ ਦਫ਼ਤਰ ਲਿਆ ਹੁੰਦਾ ਸੀ ਭਾਜੀ। ਅਠਾਈ ਪ੍ਰੋਗਰਾਮ ਜਿਹੜੇ ਮੇਰੇ ਕੋਲ ਬੁੱਕ ਹੁੰਦੇ ਸੀ ਮਹੀਨੇ ਦੇ, ਉਹ ਸਾਰੀ ਮਾਰਕੀਟ ਦੇ ਵਿੱਚ ਵੀ ਭਾਜੀ ਪਤਾ ਕਰ ਸਕਦੇ ਹੋ ਕਿ ਸੁੱਖ ਖਾਨਕੋਟੀ ਦਾ ਇੱਥੇ ਕਿਹੋ ਜਿਹਾ ਨਾਂ ਸੀ ਭਾਜੀ। ਇੰਨੀ ਰੱਬ ਦੀ ਕਿਰਪਾ ਸੀ, ਸਾਰੇ ਸਿੰਗਰ ਭਰਾਵਾਂ ਦਾ ਵੀ ਉੱਥੇ ਸਾਥ ਸੀ। ਮਤਲਬ ਇਹੋ ਵਾਹ ਵਾਹ ਕਰਾਉਂਦੇ ਹੁੰਦੇ ਸੀ ਕਿ ਯਾਰ ਸੁੱਖ ਤੈਨੂੰ ਇੰਨੀਆਂ ਕੈਸਟਾਂ ਨਹੀਂ ਅਜੇ ਆਈਆਂ, ਇੰਨੇ ਗਾਣੇ ਨਹੀਂ ਅਜੇ ਆਏ, ਅਤੇ ਯਾਰ ਇੰਨਾ ਵੱਡਾ ਨਾਮ ਕਿਸ ਤਰ੍ਹਾਂ ਬਣ ਗਿਆ ਵਾ। ਅਸੀਂ ਰੱਬ ਦੇ ਬੜੇ ਸ਼ੁਕਰਗੁਜ਼ਾਰ ਹਾਂ ਕਿ ਸਾਡੀ ਮਾਰਕੀਟ ਦੇ ਵਿੱਚੋਂ ਕੋਈ ਨਾ ਕੋਈ ਸਿੰਗਰ ਉੱਠਿਆ ਵਾ, ਜਿਹਨੂੰ ਇੱਥੋਂ ਨਹੀਂ ਚੰਡੀਗੜ੍ਹ ਤੱਕ ਲੋਕ ਬੁੱਕ ਕਰਨ ਆਉਂਦੇ ਆ।
ਤੇ ਵੀ ਸੁੱਖ ਜੀ, ਜਾਂਦੇ ਜਾਂਦੇ ਤੁਸੀਂ ਅਪੀਲ ਕੀ ਕਰਨਾ ਚਾਹੋ ਦਰਸ਼ਕਾਂ ਨੂੰ, ਕਿਸ ਤਰ੍ਹਾਂ ਤੁਹਾਡੀ ਮਦਦ ਹੋਣੀ ਚਾਹੀਦੀ ਆ, ਤੇ ਆਪਣਾ ਮੋਬਾਈਲ ਨੰਬਰ, ਆਪਣਾ ਪਤਾ ਜਿਹੜਾ ਪਿੰਡ ਖਾਨਕੋਟ ਦਾ ਜ਼ਰੂਰ ਸਾਂਝਾ ਕਰ ਦਿਓ। ਜੇ ਕਿ ਕਿਸੇ ਨੇ ਸਿੱਧੇ ਆ ਕੇ ਮਦਦ ਕਰਨੀ ਹੋਵੇ ਤੇ ਕਿੱਥੇ ਆ ਕੇ ਮਦਦ ਕਰ ਸਕਦਾ?
ਮੇਰਾ ਪਿੰਡ ਖਾਨਕੋਟ ਆ ਜੀ, ਇੱਥੋਂ ਅੰਮ੍ਰਿਤਸਰ ਤੋਂ ਅੱਠ ਕਿਲੋਮੀਟਰ ਦੂਰ ਆ ਤੇ ਨੀਅਰ ਗੋਲਡਨ ਗੇਟ ਆ ਜਿਹੜਾ, ਉਹਦੇ ਨਜ਼ਦੀਕ ਆ। ਮੇਰਾ ਫੋਨ ਨੰਬਰ ਹੈਗਾ ਵਾ ਅਠਾਨਵੇਂ ਸੱਤ ਸੌ ਸੱਠ ਅਠੱਤੀ ਤਿੰਨ ਸੌ ਚੌਦਾਂ, ਅਠਾਨਵੇਂ ਸੱਤ ਸੌ ਸੱਠ ਅਠੱਤੀ ਤਿੰਨ ਸੌ ਚੌਦਾਂ। ਮੈਂ ਆਪਣੇ ਐਨ ਆਰ ਆਈ ਭਰਾਵਾਂ ਨੂੰ ਔਰ ਸਿੰਗਰ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਤੁਹਾਡੇ ਕੋਲ ਦਿੱਤਾ ਹੋਇਆ ਰੱਬ ਦਾ ਬਹੁਤ ਕੁਛ ਆ ਤੇ ਉਹਦੇ ਵਿੱਚੋਂ ਆਪਣੀ ਨੇਕ ਕਮਾਈ ਦੇ ਵਿੱਚੋਂ ਮੇਰੀ ਮਦਦ ਕਰੋ। ਐਨ ਆਰ ਆਈ ਭਰਾਵਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਮੈਂ ਮਤਲਬ ਆਪਣੇ ਪਰਿਵਾਰ ਵਿੱਚ ਉੱਠ ਸਕਾਂ ਔਰ ਮੈਂ ਫਿਰ ਪ੍ਰੋਗਰਾਮ ਜਿਹੜੇ ਆ ਮੈਂ ਤੁਹਾਡੀ ਸੇਵਾ ਕਰ ਸਕਾਂ।
ਠੀਕ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ, ਹਿੰਮਤ ਨਹੀਂ ਹਜੇ ਵੀ ਹਾਰੀ ਸੁੱਖ ਖਾਨ ਕੋਟੀਆ ਨੇ, ਐਸ ਕਰਕੇ ਤੁਹਾਡੀ ਅਗਾੜੀ ਮਦਦ ਦੀ ਅਪੀਲ ਕੀਤੀ ਹੈ ਵੀ ਮੈਂ ਮੇਰਾ ਇਲਾਜ ਕੀਤਾ ਜਾਵੇ ਤਾਂ ਜੋ ਕਿ ਮੈਂ ਆਪਣੀ ਜ਼ਿੰਦਗੀ ਤੇ ਫਿਰ ਜਿਹੜਾ ਸਫ਼ਰ ਆ ਗਾਇਕੀ ਦਾ ਸ਼ੁਰੂ ਕਰ ਸਕਾਂ ਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਸਕਾਂ। ਇਸ ਕਰਕੇ ਦਰਸ਼ਕਾਂ ਨੂੰ ਅਪੀਲ ਹੈ, ਤੁਹਾਨੂੰ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿੱਤਾ ਗਿਆ ਵਾ, ਆਪਣਾ ਪਤਾ ਸਾਂਝਾ ਕਰ ਦਿੱਤਾ ਗਿਆ। ਜੇਕਰ ਕਿਸੇ ਨੇ ਦਾਨੀ ਸੱਜਣ ਨੇ ਆਪੀ ਮਦਦ ਕਰਨੀ ਹੋਵੇ, ਐਨ ਆਰ ਆਈ ਵੀ ਨੇ, ਸਮਾਜ ਸੇਵੀ ਨੇ, ਤੇ ਉਹਨਾਂ ਦੇ ਮੋਬਾਈਲ ਨੰਬਰ ਤੇ ਫੋਨ ਕਰਕੇ ਰਾਬਤਾ ਕਰ ਸਕਦਾ ਤੇ ਇਹਨਾਂ ਦੀ ਸਿੱਧੀ ਆ ਕੇ ਪਰਿਵਾਰ ਦੀ ਜਿਹੜੀ ਆ ਉਹ ਮਦਦ ਕਰ ਸਕਦਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ Ajit Singh Grewal, R P D twenty four channel ਲਈ ਅੰਮ੍ਰਿਤਸਰ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।